ਆ ਇਨਸੀਡੈਂਟ ਹੁਣੇ ਹੋਇਆ, ਬੜਾ ਅਨਫੋਰਚੂਨੇਟ ਆ। ਮੈਂ ਹੁਣੇ ਇਹਨਾਂ ਦੇ ਮਾਲਕਾਂ ਨੂੰ ਵੀ ਮਿਲਿਆ। ਸਾਡਾ ਆਪਣੇ ਪਰਿਵਾਰ ਨੇ, ਦੂਜੀ ਦੂਜੀ ਤੀਜੀ ਤੀਜੀ ਪੀੜ੍ਹੀ ਦਾ ਸਾਡਾ ਸੰਬੰਧ ਆ, ਆਪਣਾ ਸ਼ਹਿਰ ਆ। ਇਹ ਜਿਹੜੇ ਸ਼ਰਾਰਤੀ ਅਨਸਰ ਨੇ, ਇਹਨਾਂ ਦੀ ਕੋਈ ਐਸੀ ਗੱਲ ਹੋਊਗੀ, ਉਹਦਾ ਜਾਂਚ ਕਰ ਰਹੇ ਆ। ਮੈਂ ਇਹਨਾਂ ਦੀ ਗੱਲ ਜਿਹੜੀ ਆ, ਉਹ ਸਾਡੇ ਜਿਹੜੇ ਡੀਆਈਜੀ ਨੇ ਬਾਰਡਰ ਰੇਂਜ ਦੇ, ਸ਼੍ਰੀ ਨਾਨਕ ਸਿੰਘ ਜੀ, ਉਹਨਾਂ ਦੇ ਨਾਲ ਮੈਂ ਡਿੱਕੀ ਜੀ ਦੀ ਗੱਲ ਵੀ ਟੈਲੀਫੋਨ ਤੇ ਕਰਵਾਈ ਆ ਔਰ ਉਹਨਾਂ ਨੇ ਵੀ ਭਰੋਸਾ ਦਿੱਤਾ ਕਿ ਬਹੁਤ ਜਲਦੀ ਇਹ ਜਿਹੜੇ ਬੰਦੇ ਨੇ, ਇਹਨਾਂ ਨੂੰ ਫੜਾਂਗੇ। ਔਰ ਪੰਜਾਬ ਦੇ ਵਿੱਚ ਤੁਸੀਂ ਪਹਿਲਾਂ ਵੀ ਵੇਖਿਆ ਵੀ ਜਿੱਥੇ ਜਿੱਥੇ ਕੋਈ ਇਹੋ ਜਿਹੇ ਇਨਸੀਡੈਂਟ ਹੋਏ ਆ, ਉਹ ਸਾਰੇ ਹੀ ਤਕਰੀਬਨ ਟਰੇਸ ਆਊਟ ਵੀ ਕਰ ਲਏ ਨੇ। ਟਰੇਸ ਆਊਟ ਕਰਕੇ ਤੇ ਉਹਨਾਂ ਨੂੰ ਐਜ਼ ਪਰ ਦੀ ਕਾਨੂੰਨ ਦੇ ਮੁਤਾਬਕ ਉਹ ਡੀਲ ਵੀ ਕੀਤਾ ਜਾ ਰਿਹਾ। ਸੋ ਬਿਲਕੁਲ ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਸਾਡੀ ਸਰਕਾਰ ਬਿਲਕੁਲ ਨਾਲ ਖੜੀ ਆ, ਕਿਸੇ ਗੱਲ ਦੀ ਕੋਈ ਚਿੰਤਾ ਨਹੀਂ ਕਰਨੀ। ਔਰ ਇਹ ਜਿਹੜੇ ਇਹੋ ਜਿਹੇ ਐਂਟੀ ਸੋਸ਼ਲ ਐਲੀਮੈਂਟਸ ਨੇ, ਇਹ ਕਿਸੇ ਦੇ ਸਕੇ ਨਹੀਂ ਹੈਗੇ ਔਰ ਇਹਨਾਂ ਨੂੰ ਬਹੁਤ ਜਲਦੀ ਆਇਡੈਂਟੀਫਾਈ ਕਰਕੇ ਫੜਾਂਗੇ ਔਰ ਸਾਹਮਣੇ ਲੋਕਾਂ ਦੇ ਲੈ ਕੇ ਆਵਾਂਗੇ। ਇਸ ਕਰਕੇ ਮੈਂ ਉਹੀ ਅਪੀਲ ਕਰੂੰਗਾ ਕਿ ਆਪਾਂ ਸ਼ਾਂਤੀ ਬਣਾ ਕੇ ਰੱਖਣੀ ਆ, ਆਪਣਾ ਰੂਟੀਨ ਵਾਲਾ ਕੰਮ ਜਿਹੜਾ ਉਹਨੂੰ ਅਸੀਂ ਕਰਨਾ। ਤੇ ਇਹ ਜਿਹੜਾ ਇੱਕ ਇਨਸੀਡੈਂਟ ਅਨਫੋਰਚੂਨੇਟ ਆ, ਪੁਲਿਸ ਪੂਰੀ ਤਰੀਕੇ ਦੇ ਨਾਲ ਇਸ ਗੱਲ ਦੇ ਪਿੱਛੇ ਪੈ ਗਈ ਹੈ ਔਰ ਬਹੁਤ ਜਲਦੀ ਇਹ ਜਿਹੜੇ ਦੋਸ਼ੀ ਨੇ, ਇਹ ਸਾਹਮਣੇ ਆਉਣਗੇ। ਪਹਿਲਾਂ ਹੀ ਲਫ਼ਜ਼ ਵਰਤਿਆ ਵੀ ਇਹ ਐਂਟੀ ਸੋਸ਼ਲ ਐਲੀਮੈਂਟ ਆ, ਜਿਹੜਾ ਨਹੀਂ ਚਾਹੁੰਦੇ ਕਿ ਸਦਭਾਵਨਾ ਰਵੇ, ਜਿਹੜਾ ਨਹੀਂ ਚਾਹੁੰਦੇ ਕਿ ਆਪਸ ਦੇ ਵਿੱਚ ਭਾਈਚਾਰਾ ਰਵੇ, ਉਹਨਾਂ ਨੇ ਇੱਕ ਕੋਸ਼ਿਸ਼ ਕੀਤੀ ਆ। ਪਰ ਲੋਕ ਬਹੁਤ ਸਿਆਣੇ ਨੇ, ਆਵਾਮ ਬਹੁਤ ਸਿਆਣਾ, ਉਹਨਾਂ ਨੇ ਇਹਨਾਂ ਦੀ ਕਿਸੇ ਦੀ ਗੱਲ 'ਚ ਨਹੀਂ ਆਉਣਾ। ਔਰ ਤੁਸੀਂ ਵੇਖਿਓ, ਬਹੁਤ ਜਲਦੀ ਇਹ ਬੰਦੇ ਸਾਹਮਣੇ ਆਉਣਗੇ ਆਇਡੈਂਟੀਫਾਈ ਹੋ ਕੇ।
ਪਰ ਦੇਖਿਆ ਜਾਏ ਬਹਿਲ ਸਾਹਿਬ ਕਿ ਆਏ ਦਿਨ ਕਿਤੇ ਨਾ ਕਿਤੇ ਗੋਲੀ ਚੱਲਦੀ ਹੈ। ਉੱਥੇ ਹੀ ਅਬੋਹਰ ਦੇ ਵਿੱਚ ਵੀ ਜਿਹੜਾ ਵਪਾਰੀ ਦੇ ਉੱਤੇ ਗੋਲੀ ਚੱਲੀ ਸੀ ਤੁਹਾਨੂੰ ਪਿੱਛੇ ਜੇ। ਪਰ ਇਹ ਜਿਹੜਾ ਕੰਮ ਜਿਹੜਾ ਹੈਗਾ ਵਾ ਮਾਮਲੇ ਜਿੱਦਾਂ ਰੁਕਣ ਨਹੀਂ ਰਹੇ ਹੈਗੇ।
ਤੁਸੀਂ ਇੱਕ ਗੱਲ ਦੇਖੀ ਆ ਕਿ ਜਿੱਥੇ ਜਿੱਥੇ ਵੀ ਕੋਈ ਵਕੂਆ ਹੋਇਆ, ਜਿਹੜੇ ਮੁਲਜ਼ਮ ਨੇ ਉਸੇ ਵੇਲੇ ਟਰੇਸ ਆਊਟ ਹੋ ਗਏ ਨੇ, ਫੜੇ ਗਏ ਨੇ। ਹਾਂ, ਮਤਲਬ ਤੁਸੀਂ ਕੋਈ ਇਨਸੀਡੈਂਟ ਵੇਖ ਲਓ, ਕੋਈ ਐਸਾ ਅਨਟਰੇਸਡ ਨਹੀਂ ਰਿਹਾ, ਸਾਰੇ ਫੜੇ ਗਏ ਨੇ। ਇਹ ਵੀ ਬਹੁਤ ਜਲਦੀ ਫੜ ਕੇ ਲੋਕਾਂ ਦੇ ਸਾਹਮਣੇ ਲਿਆਵਾਂਗੇ। ਔਰ ਜਾਨ ਔਰ ਮਾਲ ਦੀ ਰੱਖਿਆ ਕਰਨੀ ਸਰਕਾਰ ਦਾ ਫਰਜ਼ ਆ ਔਰ ਭਗਵੰਤ ਮਾਨ ਜੀ ਇਸ ਗੱਲ ਲਈ ਬੜੇ ਸਟ੍ਰਿਕਟ ਨੇ। ਉਹਨਾਂ ਨੇ ਕੋਈ ਦਖਲਅੰਦਾਜ਼ੀ ਇਸ ਗੱਲ ਤੇ ਨਹੀਂ ਰੱਖੀ ਦੀ। ਆਉਣ ਵਾਲੇ ਦਿਨ ਦੇ ਵਿੱਚ ਬਹੁਤ ਜਲਦੀ ਤੁਸੀਂ ਦੇਖਿਓ ਇਹ ਬੰਦੇ ਫੜ ਕੇ। ਦੇਖਿਆ ਜਾਏ ਐਂਟੀ ਸੋਸ਼ਲ ਐਲੀਮੈਂਟ ਆ, ਉਹ ਕੁਝ ਵੀ ਕਰ ਸਕਦਾ, ਠੀਕ ਹੈ ਨਾ ਜੀ? ਪਰ ਉਹਦੇ ਲਈ ਬਿਲਕੁਲ ਕਾਬੂ ਕਰਕੇ ਤੇ ਸਾਹਮਣੇ ਆਉਣਗੇ, ਦੇਖਿਓ ਤੁਸੀਂ।
ਮੁਲਾਜ਼ਮ ਸੀ ਮੇਰਾ ਤੇ ਲੜਕੇ ਸੀ ਦੋ। ਪਹਿਲਾਂ ਉੱਥੇ ਉਹ ਨੁੱਕਰ 'ਚ ਖੜੇ ਸੀ, ਫਿਰ ਇੱਥੋਂ ਲੰਘ ਕੇ ਗਾਂਹ ਗਏ ਆ, ਜਾਂਦੇ ਜਾਂਦੇ ਫਾਇਰ ਕਰਕੇ ਤੇ ਸਿੱਧੇ ਲੰਘ ਗਏ।
ਕਿਸ ਤਰ੍ਹਾਂ ਦਾ ਹੁਲੀਆ ਸੀ ਉਹਨਾਂ ਦਾ ਜਿਹੜੇ ਬਾਹਰ ਖੜੇ ਸੀ?
ਬਾਹਰ ਉਹ ਮੂੰਹ ਬੰਨ੍ਹੇ ਦਾ ਸੀ ਉਹਨਾਂ ਨੇ, ਸਿਰ ਤੇ ਵੀ ਬੰਨ੍ਹੇ ਦਾ ਸੀ ਪਰਨਾ ਜਿਹਾ ਤੇ ਮੂੰਹ ਤੇ ਵੀ।
ਮੋਨੇ ਸਰਦਾਰ ਭਾਜੀ?
ਸਰਦਾਰ ਹੀ ਮੇਰੇ ਹਿਸਾਬ ਨਾਲ। ਨਹੀਂ।
ਜਾਂ ਧਮਕੀ ਭਰੀ ਕਾਲ ਜਾਂ?
ਨਹੀਂ, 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 ਕੋਈ ਇਹੋ ਜਿਹੀ ਗੱਲ ਨਹੀਂ ਹੈ।
ਕੁਛ ਕਹਿੰਦੇ ਬੋਲ ਕੇ ਵੀ ਗਏ, ਕੁਛ ਕਹਿ ਗਏ ਕੁਛ?
ਨਾ, ਨਾ, ਕੋਈ ਬੋਲਿਆ ਨਹੀਂ ਮੈਨੂੰ। ਗੋਲੀ ਚਲਾ ਕੇ ਤੇ ਚੱਲ ਗਏ।
ਕਿੰਨੀਆਂ ਗੋਲੀਆਂ ਚੱਲੀਆਂ?
ਦੋ ਚੱਲੀ ਹੈ, ਇੱਕ ਚੱਲੀ, ਇੱਕ ਨਹੀਂ ਚੱਲੀ।
ਪਹਿਲੇ ਵੀ ਕੋਈ ਕਾਲ ਆਈ ਸੀ ਕਿ ਥ੍ਰੈਟ ਵਗੈਰਾ ਦੀ ਕੋਈ?
ਆਹ ਸ਼ੀਸ਼ਾ ਜਿਹੜਾ ਟੁੱਟਿਆ, ਇਹ ਵੀ ਗੋਲੀ ਵੱਜਣ ਕਰਕੇ?
ਹਾਂਜੀ, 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 ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਅਸੀਂ ਐਸਐਸਪੀ ਸਾਹਿਬ ਤੋਂ ਮੰਗ ਕਰਨੇ ਆ ਕਿ ਜਿਹੜੇ ਬੰਦੇ ਆ ਫੜੇ ਜਾਣ ਤੇ ਸਾਨੂੰ ਮਤਲਬ
ਪੁਲਿਸ ਤੇ ਸਾਨੂੰ ਪੂਰਾ ਵਿਸ਼ਵਾਸ ਹੈ, ਉਹ ਪੂਰਾ ਕਰਨਗੇ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਮਦਨ ਲਾਲ।
ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਵੇਲੇ ਪਰਿਵਾਰ 'ਚ ਤੁਹਾਡੇ ਮਤਲਬ?
ਬਾਜ਼ਾਰ ਚ ਦਹਿਸ਼ਤ ਪਾਈ ਇਸ ਚੀਜ਼ ਨੂੰ ਲੈ ਕੇ ਡਰ?
ਉਹ ਤਾਂ ਫਿਰ ਦਹਿਸ਼ਤ ਪੈ ਹੀ ਜਾਂਦੀ ਹੈ ਜਦੋਂ ਫਿਰ ਗੋਲੀ ਚੱਲੇ, ਹਰ ਬੰਦੇ ਦੇ ਮਨ 'ਚ ਦਹਿਸ਼ਤ ਹੁੰਦੀ ਹੈ। ਉਹ ਮੈਂ ਸਮਝ ਗਿਆ ਤੁਹਾਡੀ ਗੱਲ ਹੈਗਾ, ਪਰ ਦੇਖੋ ਨਾ ਕਿ ਕੋਈ ਪਤਾ ਥੋੜਾ ਲੱਗਦਾ ਜੇ ਹੈਗਾ।
ਸਰ, ਵਾਰਦਾਤ ਕੀ ਪਤਾ ਕੌਣ ਕਰ ਗਿਆ, ਕਿਸ
ਆਜੋ, ਤੁਸੀਂ ਆਜੋ।
ਇਹ ਅੱਜ ਪੰਜਾਬ ਆਜ ਕੰਪਨੀ ਦੇ ਦੁਕਾਨ ਤੇ ਜਿਹੜੀ ਇੱਕ ਫਾਇਰਿੰਗ ਇਨਸੀਡੈਂਟ ਹੋਇਆ, ਅਸੀਂ ਸਾਰੇ ਅਫਸਰ ਮੌਕੇ ਤੇ ਪਹੁੰਚੇ ਹੋਏ ਹਾਂ, ਜਾਂਚ ਕਰ ਰਹੇ ਹਾਂ। ਜਲਦੀ ਤੋਂ ਜਲਦੀ ਜਿਹੜੇ ਵਾਰਦਾਤ ਕਰਨ ਵਾਲੇ ਉਹਨਾਂ ਨੂੰ ਅਰੈਸਟ ਕਰ ਲਵਾਂਗੇ।
ਕੀ ਸਰ ਵਾਰਦਾਤ ਹੋਈ ਪਤਾ ਲੱਗਾ?
ਇਹ ਗੋਲੀ ਚੱਲੀ ਇੱਕ ਪੰਜਾਬ ਆਜ ਕੰਪਨੀ ਤੇ, ਤਾਂ ਅਸੀਂ ਸਾਰੇ ਅਫਸਰ ਇੱਥੇ ਮੌਕੇ ਤੇ ਹਾਂ ਤੇ ਇਹਨੂੰ ਅਸੀਂ ਲੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਲਦੀ ਤੋਂ ਜਲਦੀ ਟ੍ਰੇਸ ਆਊਟ ਕਰ ਲਾਂਗੇ। ਉਹ ਸੀ ਨੌਜਵਾਨ, ਉਹਨਾਂ ਨੇ ਆਪਣਾ ਜਿਹੜਾ ਮੂੰਹ ਬੰਨਿਆ ਹੋਇਆ ਸੀ ਪਲਸਰ ਮੋਟਰਸਾਈਕਲ ਤੇ। ਤਾਂ ਸਾਡੀਆਂ ਟੀਮਾਂ ਲੱਗੀਆਂ ਸੀ, ਜਲਦੀ ਜਲਦੀ ਟ੍ਰੇਸ ਆਊਟ ਕਰ ਲਾਂਗੇ।
ਸੀਸੀਟੀਵੀ ਕੈਮਰੇ?
ਮੈਂ ਦੇਖ ਰਿਹਾ ਹਾਂ, ਸਾਰਾ ਇਨਵੈਸਟੀਗੇਸ਼ਨ ਪਾਰਟ ਲੱਗੇ ਹੋਏ ਜੀ।